ਮੈਂ ਮੇਰੀ ਮਾਂ ਨੂੰ ਕਿਹਾ, ਮਾਂ ਵੀ ਬੈਂਜੋ ਲੈਣੀ ਆ, ਮੈਂ ਤੇਰਾਂ ਰੁਪਏ ਦਿੰਦਾ ਵੀ ਫਲਾਣੇ ਫਲਾਣੇ ਮੈਨੂੰ ਐਂ ਕਹਿੰਦੇ ਵੀ ਹਿੱਸਾ ਪਾ ਕੇ ਲੈ ਲੈਂਦੇ ਆ। ਕਹਿੰਦੀ ਨਾ ਭਾਈ, ਹਿੱਸਾ ਪਾ ਕੇ ਨਹੀਂ ਲੈਣੀ, ਤੇਰਾਂ ਰੁਪਏ ਲੈ ਬੈਂਜੋ ਲਿਆ ਆਪਣੇ ਘਰੇ। ਲਓ ਜੀ, ਮੈਂ ਇਹ ਗਰੀਬੀ ਹੋਣ ਕਰਕੇ ਮੈਂ ਕਿਤੇ ਜਾ ਨਹੀਂ ਸਕਿਆ।
ਹੂੰ ਹੂੰ
ਅੱਜ ਨੂੰ ਤਾਂ ਮੈਂ ਜਿਵੇਂ ਕਹਿੰਦੇ ਨੇ ਚੋਟੀ ਰਾਗੀ ਹੁੰਦੇ।
ਦੀ ਸੇਵਾ ਤੇ ਡਾਲੀ ਦੀ ਸੇਵਾ ਕਰਦਿਆਂ ਨੂੰ।
ਡਾਲੀ ਦੀ ਸੇਵਾ ਜੀ ਘੱਟੋ ਘੱਟ ਮੈਂ ਅਠਾਰਾਂ ਸਾਲ ਕੀਤੀ ਆ। ਦਿਖਾਈ ਤਾਂ ਜੀ ਮੈਨੂੰ ਕੋਈ ਤਕਰੀਬਨ ਮੇਰੀ ਸਾਲ ਕੁ ਦੀ ਉਮਰ ਸੀ।
ਅੱਛਾ ਜੀ।
ਜਦ ਤੋਂ ਮੇਰੀ ਨਿਗਾਹ ਬੰਦ ਹੋ ਗਈ ਸੀ। ਬਾਜਾ ਸਿੱਖ ਗਿਆ ਵੀ ਜੇ ਮੈਂ ਕੋਸ਼ਿਸ਼ ਕਰਾਂ ਮੈਂ ਆਹ ਕੰਮ ਚੜ੍ਹ ਜਾ, ਮੈਂ ਸੰਗੀਤਕਾਰਾਂ ਨਾਲ ਲੱਗ ਜਾ।
ਹੂੰ
ਉਹ ਮੈਨੂੰ ਕਹਿਣ ਲੱਗਿਆ ਵੀ ਨਹੀਂ, ਬਹੁਤ ਉਹਨੇ ਮੈਨੂੰ ਤਾੜ ਕੇ ਕਿਹਾ ਇਹ ਗੱਲ ਫਿਰ।
ਅੱਛਾ ਜੀ।
ਕਹਿੰਦਾ ਨਾ ਇਹ ਨਹੀਂ ਕੰਮ ਕਰਨਾ, ਮੈਂ ਤੈਨੂੰ ਬਾਣੀ ਸਿਖਾਉਣਾ, ਮੈਂ ਤੈਨੂੰ ਨੰਦਾਂ ਦੇ ਸ਼ਬਦ ਸਿਖਾਉਣਾ, ਸਹੀ ਬਾਤ ਸਿਖਾਉਣਾ, ਮੈਂ ਪੈਸਾ ਲੈ ਦੇ ਕੇ ਸਿੱਖਿਆ ਵੀ ਨਹੀਂ, ਮੈਂ ਪੈਸਾ ਲੈਣਾ ਵੀ ਨਹੀਂ।
ਬਾਬਾ ਜੀ, ਤੁਹਾਡਾ ਪੂਰਾ ਨਾਮ ਕੀ ਹੈ ਜੀ?
ਸ਼ਮਸ਼ੇਰ ਸਿੰਘ।
ਪਿੰਡ ਈਸੜੇ 'ਚ ਰਹਿੰਦੇ ਹੋ?
ਪਿੰਡ ਈਸੜਾ, ਮਜਬੀ ਸਿੰਘ ਕਾਸਟ।
ਜੀ। ਤੇ ਬਾਬਾ ਜੀ, ਆਪਣੀ ਜ਼ਿੰਦਗੀ ਬਾਰੇ ਦੱਸੋ ਵੀ ਕਿੰਨੀ ਕੁ ਉਮਰ ਹੋ ਗਈ ਹੈ ਤੇ ਅ, ਸਾਰੀ ਉਮਰ ਦੀਆਂ ਜਿਹੜੀਆਂ ਪੁਰਾਣੀਆਂ ਯਾਦਾਂ ਹੁੰਦੀਆਂ ਨੇ, ਤੁਸੀਂ ਗੁਰਬਾਣੀ ਨਾਲ ਜੁੜੇ ਹੋ ਤੇ ਤੁਸੀਂ ਬਾਣੇ ਨਾਲ ਵੀ ਜੁੜੇ ਹੋ, ਬਾਣੀ ਨਾਲ ਜੁੜੇ ਹੋ, ਇੱਕ ਬਹੁਤ ਵੱਡੀ ਉਦਾਹਰਨ ਹੋ ਤੁਸੀਂ ਅੱਜ ਦੇ ਸਮਾਜ ਦੇ ਲਈ, ਇਹਨਾਂ ਬੱਚਿਆਂ ਦੇ ਲਈ, ਅੱਜ ਦੇ ਜ਼ਮਾਨੇ ਲਈ, ਤੇ ਗੁਰਬਾਣੀ ਨਾਲ ਜੋੜਨ ਦਾ ਤੁਸੀਂ ਕਿਰਤ ਕਾਰਜ ਵੀ ਕਰ ਰਹੇ ਹੋ।
ਅੱਛਾ ਜੀ।
ਤੇ ਬਾਬਾ ਜੀ, ਆਪਣੀ ਜ਼ਿੰਦਗੀ ਬਾਰੇ ਦੱਸੋ ਤੁਸੀਂ।
ਵੀ ਜਾਣੀ ਜੇ ਮੈਂ ਆਪਾਂ ਨੇ ਪਿਛਲੇ ਕੰਮ ਕਰੇ ਨੇ, ਜਿੱਥੇ ਜਿੱਥੇ ਵੀ ਜਿਹੋ ਜਿਹਾ ਵੀ ਕੰਮ ਕਰਿਆ, ਠੀਕ ਹੈ ਜੀ।
ਹਾਂਜੀ। ਜੀ।
ਜਨਮ ਤਕਰੀਬਨ ਜੀ ਹੁਣ ਅੰਦਾਜ਼ਾ ਆ ਜਾਣੀ ਸੱਤਰ ਕੁ ਸਾਲ ਦੀ ਉਮਰ ਹੈ।
ਅੱਛਾ ਜੀ।
ਉਸ
ਮਤਲਬ ਤੁਹਾਡਾ ਆਜ਼ਾਦ ਮੁਲਕ ਦੇ ਵਿੱਚ ਜਨਮ ਹੋਇਆ ਸੰਤਾਲੀ ਤੋਂ ਬਾਅਦ ਹੈ ਜੀ?
ਬਾਅਦ 'ਚ ਜੀ, ਬਾਅਦ 'ਚ, ਬਹੁਤ ਸਾਲ ਬਾਅਦ 'ਚ।
ਅੱਛਾ, ਕਿਹੜੇ ਕਿਹੜੇ ਪਿੰਡ 'ਚ ਹੋਇਆ ਸੀਗਾ ਜੀ ਜਨਮ?
ਹਾਂਜੀ। ਹੈ।
ਕਿਹੜਾ ਪਿੰਡ ਸੀ ਉਦੋਂ ਜਦ ਜਨਮ ਹੋਇਆ?
ਆਹੀ ਤੀ ਜੀ।
ਈਸੜਾ ਪਿੰਡ ਹੀ ਹੈ ਜੀ?
ਅਸੀਂ ਅਸੀਂ ਪੱਕੇ ਵਸਨੀਕ ਇੱਥੇ ਦੇ ਹੀ ਹਾਂ ਜੀ।
ਅੱਛਾ, ਜ਼ਿਲ੍ਹਾ ਸੰਗਰੂਰ, ਪਿੰਡ ਈਸੜਾ, ਧੂਰੀ ਦੇ ਲਾਗੇ ਹੈ ਜੀ।
ਹਾਂਜੀ।
ਅੱਛਾ ਅੱਛਾ ਬਾਬਾ ਜੀ, ਗੁਰੂ ਘਰ ਨਾਲ ਕਿਸ ਤਰ੍ਹਾਂ ਜੁੜੇ ਫਿਰ? ਤੁਹਾਨੂੰ ਮਤਲਬ ਦਿਖਾਈ ਨਹੀਂ ਦੇ ਰਿਹਾ, ਕਦੋਂ ਕੁ ਤੋਂ ਇਹ ਅ, ਤੁਹਾਨੂੰ ਪ੍ਰੋਬਲਮ ਆਈ ਆ?
ਦਿਖਾਈ ਤਾਂ ਜੀ ਮੈਨੂੰ ਕੋਈ ਤਕਰੀਬਨ ਮੇਰੀ ਸਾਲ ਕੁ ਦੀ ਉਮਰ ਸੀ।
ਅੱਛਾ ਜੀ।
ਜਦ ਤੋਂ ਮੇਰੀ ਨਿਗਾਹ ਬੰਦ ਹੋ ਗਈ ਸੀ।
ਅੱਛਾ।
ਉਸ ਤੋਂ ਬਾਅਦ ਫਿਰ ਮੈਂ ਆਪਰੇਸ਼ਨ ਵੀ ਕਰਾਇਆ ਕੇਰਾਂ, ਜਾਣੀ ਮਾੜੀ ਮੋਟੀ ਮੇਰੀ ਫਿਰਨ ਤੁਰਨ ਜੋਗੀ ਨਿਗਾਹ ਬਣ ਗਈ ਸੀ।
ਅੱਛਾ ਜੀ।
ਹੁਣ ਜਾਣੀ ਉਮਰ ਦੇ ਹਿਸਾਬ ਨਾਲ ਜੀ ਮੇਰੀ ਨਿਗਾਹ ਦਬ ਗਈ।
ਅੱਛਾ ਜੀ।
ਪਰ ਕੋਸ਼ਿਸ਼ ਮੇਰੀ ਇਹੀ ਰਹੀ ਹੈ ਜੀ ਪਹਿਲਾਂ ਤੋਂ ਹੀ ਲੈ ਕੇ,
ਜੀ।
ਸਿਆਣੇ ਬੰਦਿਆਂ ਨਾਲ ਮੇਰੀ ਬੈਠਕ ਰਹੀ ਹੈ,
ਜੀ।
ਸਿਆਣੇ ਬਜ਼ੁਰਗਾਂ ਨਾਲ। ਮੈਨੂੰ ਉਹਨਾਂ ਨੇ ਚੰਗੀ ਇਹ ਗੱਲ ਦੱਸਣੀ ਜਿਹੜੀ ਦੱਸਣੀ।
ਠੀਕ ਹੈ ਜੀ।
ਮੈਂ ਬੱਚਾ ਹੁੰਦਾ ਜੀ ਛੋਟਾ, ਚੌਦਾਂ ਪੰਦਰਾਂ ਕੁ ਸਾਲ ਦਾ, ਹਾਰਮੋਨੀਅਮ ਸਿੱਖ ਗਿਆ ਮਾੜਾ ਮੋਟਾ, ਬੈਂਜੋ ਸਿੱਖ ਗਿਆ।
ਉਸ ਤੋਂ ਬਾਅਦ ਜੀ ਮੈਂ ਮੈਨੂੰ ਐਂ ਲੱਗਿਆ ਜਿਵੇਂ ਆਮ ਆਪਣੇ ਗੀਤ ਚੱਲਦੇ ਹੁੰਦੇ ਨੇ, ਗੀਤ ਚੱਲਦੇ ਹੁੰਦੇ ਨੇ, ਕੋਈ ਜਿਹੋ ਜਿਹਾ ਗੀਤ ਸੁਣ ਲਿਆ ਉਹੋ ਜਿਹਾ ਵਜਾ ਲਿਆ ਸਾਜ਼ ਤੇ।
ਜੀ।
ਮੇਰਾ ਉਸਤਾਦ ਸੀ ਜੀ ਇੱਕ, ਜਿਨ੍ਹਾਂ ਨੇ ਮੈਨੂੰ ਬਾਣੀ ਸਿਖਾਈ ਹੈ, ਲੋਹਾਰ ਮਾਜਰੇ ਰਹਿਣ ਵਾਲਾ ਸੀ, ਗੁਰੂ ਘਰੇ
ਜੀ। ਜੀ।
ਜਗਰਾਵਾਂ ਦੇ ਨੇੜੇ ਗਿੱਦੜ ਪਿੰਡੀ ਉਹਨਾਂ ਦਾ ਪਿੰਡ ਸੀ।
ਠੀਕ ਹੈ ਜੀ।
ਮੈਂ ਉਹਨਾਂ ਨੂੰ ਇਹੀ ਗੱਲ ਕਰੀ ਜੀ, ਮੈਂ ਸਬਜ਼ੀ ਵੇਚਣ ਲੱਗ ਗਿਆ, ਮੈਂ ਕਿਹਾ ਉਹਨੂੰ ਮੈਂ ਉਹਨੂੰ ਕਿਹਾ ਮੈਂ ਬਾਬਾ ਜੀ ਵੀ ਮੈਂ ਬਾਜਾ ਸਿੱਖ ਗਿਆ, ਵੀ ਜੇ ਮੈਂ ਕੋਸ਼ਿਸ਼ ਕਰਾਂ ਮੈਂ ਆਹ ਕੰਮ ਚੜ੍ਹ ਜਾ, ਮੈਂ ਸੰਗੀਤਕਾਰਾਂ ਨਾਲ ਲੱਗ ਜਾ।
ਹੂੰ।
ਉਹ ਮੈਨੂੰ ਕਹਿਣ ਲੱਗਿਆ ਵੀ ਨਹੀਂ, ਬਹੁਤ ਉਹਨੇ ਮੈਨੂੰ ਤਾੜ ਕੇ ਕਿਹਾ ਇਹ ਗੱਲ। ਫਿਰ ਕਹਿੰਦਾ ਨਾ ਇਹ ਨਹੀਂ ਕੰਮ ਕਰਨਾ, ਮੈਂ ਤੈਨੂੰ ਬਾਣੀ ਸਿਖਾਉਣਾ, ਮੈਂ ਤੈਨੂੰ ਨੰਦਾਂ ਦੇ ਸ਼ਬਦ ਸਿਖਾਉਣਾ, ਸਹੀ ਬਾਤ ਸਿਖਾਉਣਾ, ਤੂੰ ਇਹ ਪੜ੍ਹਿਆ ਕਰ।
ਅੱਛਾ ਜੀ। ਹੂੰ। ਜੀ।
ਜਾਣੀ ਮੈਂ ਉਹਨਾਂ ਦੀ ਕਿਰਪਾ ਨਾਲ ਜੀ ਇਹ ਰਸਤੇ ਪੈ ਗਿਆ,
ਠੀਕ ਹੈ ਜੀ।
ਨਹੀਂ ਤਾਂ ਪਤਾ ਨਹੀਂ ਕਿਹੋ ਜਿਹੇ ਭੈੜੇ ਕੰਮਾਂ 'ਚ ਪੈਂਦੇ, ਕੋਈ ਪਤਾ ਨਹੀਂ ਸੀ।
ਜੀ।
ਜਦ ਜਿਵੇਂ ਕਹਿੰਦੇ ਨੇ ਨੱਚਣ ਟੱਪਣ ਵਾਲਿਆਂ 'ਚ ਰਲਦੇ ਫਿਰ ਤਾਂ ਉਹੀ ਕੰਮ ਸਿੱਖਦੇ, ਪਰ ਮੈਨੂੰ ਉਹਨਾਂ ਨੇ ਬਹੁਤ ਸੋਹਣੇ ਰਸਤੇ ਲਾਤਾ।
ਹੂੰ।
ਅੱਜ ਵੀ ਅਸੀਂ ਇੱਕ ਰੱਬ ਦਾ ਨਾਮ ਲੈਣ ਤੋਂ ਪਹਿਲਾਂ ਉਸਤਾਦ ਨੂੰ ਯਾਦ ਕਰਦੇ ਹਾਂ। ਉਸਤਾਦੀ ਸ਼ਾਗਿਰਦੀ ਇੱਕ ਐਸੀ ਚੀਜ਼ ਹੈ ਜੀ। ਉਸ ਤੋਂ ਬਾਅਦ ਹੀ ਮੈਂ ਕੌਲਸੇੜੀ ਗੁਰੂ ਘਰ ਦੀ ਡਾਲੀ ਕਰਨ ਲੱਗ ਗਿਆ। ਉੱਥੇ ਇੱਕ ਮੁੰਡਾ ਮਤਲਬ ਰਵਿਦਾਸੀ ਸਿੰਘਾਂ ਦਾ, ਉਹਨਾਂ ਨੂੰ ਕੋਈ ਖਾਸ ਚੱਜ ਦੀ ਗੱਲ ਨਾ ਦੱਸੀ, ਜਿਹੜਾ ਕੋਈ ਬੰਦਾ ਪਹਿਲਾਂ ਗ੍ਰੰਥੀ ਰਹਿੰਦਾ ਸੀ, ਜਾਣੀ ਚਿਮਟਾ ਹੀ ਵਜਵਾਈ ਗਏ।
ਜੀ। ਜੀ।
ਉਹ ਮੈਂ ਉਹਨੂੰ ਕਿਹਾ, ਮੈਂ ਜਾ ਵਗ ਗਿਆ, ਮੈਂ ਭਾਈ ਤੈਨੂੰ ਚਿਮਟੇ ਤੋਂ ਬਿਨਾਂ ਹੋਰ ਵੀ ਕੁਛ ਆਉਂਦਾ? ਕਹਿੰਦਾ ਜੀ ਮੈਨੂੰ ਤਾਂ ਕੋਈ ਦੱਸਿਆ ਹੀ ਨਹੀਂ। ਮੈਂ ਕੋਈ ਨਹੀਂ। ਉਹਨੂੰ ਵੀ ਕੋਸ਼ਿਸ਼ ਕਰੀ ਮੈਂ ਸ਼ਬਦ ਸਿਖਾਉਣ ਦੀ। ਇੱਕ ਕੌਲ ਸੀੜੀ ਇਹ ਮਾਸਟਰਨੀ ਤੀ ਜੀ, ਉਹ ਲੇਡੀ ਉਹਨਾਂ ਦੀ ਡਿਊਟੀ ਤੀ।
ਜੀ।
ਉਹਨਾਂ ਨੇ ਮੈਨੂੰ ਜਦੋਂ ਵੀ ਮਿਲਣਾ, ਕਿਤੇ ਵੀ ਮਿਲਣਾ, ਬਾਬਾ ਜੀ ਸਾਡਾ ਮੁੰਡਾ ਹਾਰਮੋਨੀਅਮ ਸਿੱਖ ਜਾਊਗਾ, ਕੀਰਤਨ ਕਰਨ ਸਿੱਖ ਜਾਊਗਾ, ਉਹ ਮਾਂ ਪੁੱਤ ਸਿੱਖ ਜਾਊਗਾ। ਉਹਨਾਂ ਦੇ ਘਰੇ ਜੀ ਇਸ ਵਕਤ ਬਾਬਾ ਅਤਰ ਸਿੰਘ ਦੀ ਨਿਸ਼ਾਨੀ ਪਈ ਹੈ ਹਾਰਮੋਨੀਅਮ।
ਵਾਹ ਜੀ ਵਾਹ।
ਮੈਂ ਉਹਨੂੰ ਕਿਹਾ ਮੈਡਮ ਨੂੰ, ਮਾਸਟਰਨੀ ਨੂੰ, ਮੈਂ ਕਿਹਾ ਪੁੱਤਾ ਹਾਰਮੋਨੀਅਮ ਮੈਨੂੰ ਦੇ ਦਿਓ। ਕਹਿੰਦੀ ਬਾਬਾ ਜੀ ਵਜਾਉਣ ਨੂੰ ਲੈ ਜਾਓ ਜਿੱਥੇ ਮਰਜ਼ੀ, ਪਰ ਇਹ ਸੰਤਾਂ ਦੀ ਨਿਸ਼ਾਨੀ ਆ, ਤੁਸੀਂ ਰੱਖਣ ਨੂੰ ਨਾ ਲਿਓ।
ਅੱਛਾ ਜੀ।
ਮੈਨੂੰ ਜੀ ਜਦ ਮੈਂ ਬਹੁਤਾ ਕਹਿਣ ਤੇ ਮੈਨੂੰ ਇੱਕ ਦਿਨ ਮੁੰਡਾ ਸੱਦਣ ਆ ਗਿਆ ਕੋਈ ਤਿੰਨ ਤਿੰਨ ਕੁ ਵਜੇ, ਬਾਬਾ ਜੀ ਮੇਰੀ ਮੰਮਾ ਜੀ ਨੇ ਸੱਦਿਆ ਤੁਹਾਨੂੰ। ਮੈਂ ਕਿਹਾ ਚੱਲ ਭਾਈ।
ਜਾਂ ਮੈਂ ਘਰੇ ਗਿਆ, ਮੈਨੂੰ ਕਹਿੰਦੀ ਬਾਬਾ ਜੀ ਸਾਡੇ ਮੁੰਡੇ ਨੇ ਤਾਂ ਕੀਰਤਨ ਸਿੱਖਿਆ। ਉਹਨੇ ਦੋ ਮੰਜੇ ਡਾਲੇ ਜੀ, ਕਹੇ ਇੱਕ ਮੂਹਰੇ ਡਾ ਲਿਆ,
ਜੀ।
ਦੋ ਮੰਜੇ ਡਾਹੇ ਹੋਏ ਜੀ। ਮੈਂ ਉਹਨੂੰ ਕਿਹਾ ਲੈ, ਮੈਂ ਕਿਹਾ ਪੁੱਤਾਂ ਸਾਰੇ ਗਮ ਬੋਲ ਜਾਂ ਆਹ ਚੀਜ਼ ਬੋਲ। ਉਹ ਜਾਂ ਬੋਲਣ ਲੱਗਿਆ, ਉਹਦੀ ਭੈਣ ਤੀ ਉਦੋਂ ਥੋੜ੍ਹੀ ਜਿਹੀ ਵੱਡੀ ਇੱਕ, ਉਹ ਸਾਹਮਣੇ ਬੈਠੀ ਹੱਸ ਪਈ।
ਜੀ। ਜੀ।
ਮੁੰਡੇ ਦੇ ਮਨ 'ਚ ਇਹੀ ਜਿਹੀ ਜੱਕ ਪਈ, ਮੁੰਡੇ ਨੇ ਦੁਬਾਰੇ ਹਾਂ ਨਾ ਨਾ ਕਹਿ ਕੇ ਦਿੱਤਾ ਹੀ ਨਾ। ਬਾਬਾ ਜੀ ਕਹਿੰਦੀ ਮੇਰਾ ਮੁੰਡਾ ਹੁਣ ਕਿਵੇਂ ਸਿੱਖੂਗਾ? ਮਾਂ ਭਾਈ ਸਿੱਖੂਗਾ, ਇਹ ਹੁਣ ਉਰੇ ਨਹੀਂ ਸਿੱਖਦਾ,
ਅੱਛਾ ਜੀ।
ਇਹ ਸਿੱਖੂਗਾ ਮੇਰੇ ਕੋਲੇ ਗੁਰੂ ਘਰੇ, ਇੱਥੇ ਨਹੀਂ ਸਿੱਖਦਾ ਹੁਣ। ਮੈਨੂੰ ਕਹਿੰਦਾ ਬਾਬਾ ਜੀ ਮੈਂ ਤੁਹਾਡੇ ਕੋਲੇ ਹਰਾ ਵੱਢ ਕੇ ਆ ਜਾ ਕਰੂੰਗਾ, ਇੱਕ ਘੰਟਾ ਲਾਇਆ ਕਰੂੰ। ਮੈਂ ਚੰਗਾ ਭਾਈ। ਲਓ ਜੀ, ਉਹਨੂੰ ਘੱਟੋ ਘੱਟ ਪੰਜ ਸੱਤ ਸ਼ਬਦ ਕਢਾਤੇ ਮੈਂ।
ਜੀ।
ਸ਼ਬਦ ਕਢਾਏ ਹੋਏ ਜੀ। ਇੱਕ ਦਿਨ ਅਸੀਂ ਖੜੇ ਹਾਂ ਡਿਉਢੀ ਸਾਹਿਬ ਦੇ ਮੂਹਰੇ,
ਜੀ।
ਪੰਜ ਚਾਰ ਬੁੜੇ ਖੜੇ ਉਹਦੇ ਬਾਬਿਆਂ ਦੇ ਥਾਵੇਂ।
ਜੀ।
ਜਦ ਅਸੀਂ ਉੱਥੇ ਖੜੇ ਜੀ, ਉਹ ਮੁੰਡੇ ਨੇ ਜੀ ਆ ਕੇ, ਚਲੋ ਮੈਂ ਤਾਂ ਕੌਣ ਸੀ, ਆ ਕੇ ਉਹਨੇ ਮੇਰੇ ਪੈਰੀ ਹੱਥ ਲਾ ਕੇ ਗਾਹਾਂ ਲੰਘ ਗਿਆ।
ਹੂੰ। ਹੂੰ।
ਜਾ ਕੇ ਹਾਰਮੋਨੀਅਮ ਛੇੜਨ ਲਾ ਛੇੜਿਆ, ਵਜਾਉਣ ਲੱਗ ਗਿਆ। ਉਹ ਮੈਨੂੰ ਬੁੱਢੇ ਕਹਿੰਦੇ ਬਾਬਾ ਜੀ ਉਮਰ ਚਾਹੇ ਮੇਰੀ ਨਿਆਣੀ ਹੈ ਤੀ, ਕਿਉਂ ਬਾਬਾ ਜੀ ਵਾਲੇ ਕੰਮ ਤੇ? ਕਹਿੰਦੇ ਅਸੀਂ ਉਹਦੇ ਬਾਬੇ ਆ, ਸਾਡੇ ਤਾਂ ਪੈਰੀ ਹੱਥ ਲਾਏ ਨਹੀਂ, ਤੇਰੇ ਕਿਉਂ ਲਾ ਗਿਆ? ਮੈਂ ਕਿਹਾ ਜੀ ਮੇਰੀ ਸਾਡੀ ਆਪਸ ਵਿੱਚ ਉਸਤਾਦੀ ਸ਼ਾਗਿਰਦੀ ਹੈ, ਤਾਂ ਲਾ ਗਿਆ ਉਹ।
ਹੂੰ।
ਮੈਂ ਉਹਨੂੰ ਅਣਮੁੱਲਾ ਗੁਣ ਦੇ ਰਿਹਾ ਤਾਂ ਕਰਕੇ ਉਹ ਲਾ ਕੇ ਗਿਆ।
ਜੀ।
ਮੈਂ ਕਿਹਾ ਤੁਸੀਂ ਉਹਨੂੰ ਗੁਣ ਦਿਓ, ਫਿਰ ਉਹ ਤੁਹਾਡੇ ਪੈਰੀ ਹੱਥ ਲਾਊਗਾ।
ਹੂੰ।
ਲਓ ਜੀ, ਮੈਂ ਉੱਥੇ ਕੋਈ ਤਿੰਨ ਸਾਲ ਲਾਤੇ ਕੋਲਸੀੜੀ।
ਜੀ।
ਤਿੰਨ ਸਾਲਾਂ ਦੇ ਵਿੱਚ ਯਾਨੀ ਉਹਨੂੰ ਸ਼ਬਦ ਮੈਂ ਕਈ ਕਢਾਤੇ ਵਧੀਆ ਪੱਕੇ ਰਾਗਾਂ 'ਚ।
ਜੀ।
ਮੈਨੂੰ ਕਹਿੰਦੀ ਮਾਸਟਰਨੀ ਬਾਬਾ ਜੀ, ਮੁੰਡੇ ਦਾ ਨਾਮ ਪੈਂਟਾ ਸੀ, ਕਹਿੰਦੀ ਹੁਣ ਪੈਂਟਾ ਤੁਹਾਡਾ ਅਮਰੀਕਾ ਜਾਊਗਾ। ਮੈਂ ਕਿਹਾ ਅੱਛਾ ਭਾਈ। ਕਹਿੰਦੀ ਤੁਹਾਡੇ ਸ਼ਬਦ ਇਹ ਅਮਰੀਕਾ ਘੁੰਮਿਆ ਕਰਨਗੇ। ਮੈਂ ਚੰਗਾ ਪੁੱਤ। ਮਹੀਨੇ ਕੁ ਬਾਅਦ ਮੇਰੀ ਤਿਆਰੀ ਹੋ ਗਈ। ਮੈਂ ਕਿਹਾ ਜੀ ਮੈਂ ਤਾਂ ਜਾਊਂਗਾ।
ਅੱਛਾ।
ਜਦ ਮੈਂ ਉਹਨਾਂ ਦੇ ਘਰੇ ਲਾਡੀ ਲੈਣ ਗਿਆ, ਮੈਂ ਪੁੱਤ ਮੈਂ ਤਾਂ ਜਾਊਂਗਾ ਹੁਣ, ਵੀ ਹੁਣ ਪੈਂਟਾ ਰਸਤੇ ਪੈ ਗਿਆ, ਸਾਜ਼ ਵਜਾਉਣ ਲੱਗ ਗਿਆ, ਹੁਣ ਇਹ ਡੋਲਦਾ ਨਹੀਂ। ਭਾਈ ਮੈਡਮ ਦੇ ਮਨ 'ਚ ਬਹੁਤ ਅਫਸੋਸ ਹੋਇਆ ਇਹ ਗੱਲ ਦਾ।
ਹੂੰ।
ਬਾਬਾ ਜੀ ਸਾਡਾ ਮੁੰਡਾ ਪੂਰਾ ਟ੍ਰੇਨ ਨਹੀਂ ਹੋਇਆ, ਤੁਸੀਂ ਕਿਉਂ ਜਾਂਦੇ ਹੋ? ਤੁਸੀਂ ਪੈਸੇ ਧੇਲੇ ਚਾਹੀਦੇ ਨੇ ਮੇਰੇ ਤੋਂ ਲੈ ਲਓ। ਮਾਂ ਨਹੀਂ ਪੁੱਤ ਪੈਸਾ ਨਹੀਂ ਲੈਣਾ। ਤਾਂ ਮੁੰਡੇ ਨੂੰ ਕਹਿੰਦੀ ਜਾ ਪੁੱਤ ਪੈਂਟੇ ਅਖਬਾਰ ਦੇ ਥੱਲੇ ਪੈਸੇ ਪਏ ਨੇ ਉਹ ਲਿਆ ਚੱਕ ਕੇ। ਮਾਂ ਭਾਈ ਕੀ ਕਰਨੇ ਨੇ? ਕਹਿੰਦੀ ਬਾਬਾ ਜੀ ਤੁਹਾਨੂੰ ਦੇਣੇ। ਮਾਂ ਨਾ ਭਾਈ ਮੈਂ ਨਹੀਂ ਪੈਸਾ ਲੈਂਦਾ, ਮੈਂ ਪੈਸਾ ਲੈ ਦੇ ਕੇ ਸਿੱਖਿਆ ਵੀ ਨਹੀਂ, ਮੈਂ ਪੈਸਾ ਲੈਣਾ ਵੀ ਨਹੀਂ।
ਹੂੰ।
ਜਾਣੀ ਮੈਨੂੰ ਬਹੁਤ ਕੋਸ਼ਿਸ਼ ਕੀਤੀ ਪਰ ਮੈਂ ਪੈਸਾ ਕਦੇ ਕਿਸੇ ਤੋਂ ਫੜਿਆ ਨਹੀਂ।
ਜੀ।
ਹੁਣ ਦੋ ਮੁੰਡੇ ਮੇਰੇ ਕੋਲ ਸਿੱਖਦੇ ਨੇ ਜੀ, ਇੱਕ ਤਾਂ ਸਾਡਾ ਭਾਈ ਦਾ ਪੋਤਾ ਹੈ, ਇੱਕ ਸਾਡਾ ਭਤੀਜਾ ਹੈ।
ਜੀ।
ਜਾਣੀ ਭਤੀਜਾ ਤਾਂ ਨਿਆਣਾ ਹੈ, ਪੋਤਾ ਥੋੜ੍ਹਾ ਜਿਹਾ ਸੁੱਖ ਨਾਲ ਗੱਭਰੂ ਹੈ, ਪੰਦਰਾਂ ਸੋਲਾਂ ਸਾਲ ਦਾ, ਹੁਣ ਗਿਆਰ੍ਹਵੀਂ 'ਚ ਪੜ੍ਹਦਾ ਹੈ।
ਹੂੰ। ਜੀ।
ਉਹ ਇੱਕ ਦੋ ਸ਼ਬਦ ਉਹ ਵੀ ਪੱਕੇ ਕਰ ਚੁੱਕਿਆ।
ਮੈਂ ਉਹਨੂੰ ਕਹਿਣਾ ਹੁੰਦਾ ਵੀ ਭਾਈ ਗੌਰ ਨਾਲ ਸਾਜ਼ ਵਜਾ, ਜੇ ਸਹੀ ਨਹੀਂ ਵਜਾਵੇਂਗਾ ਤਾਂ ਅਗਲਾ ਗਾਲ ਮੈਨੂੰ ਕੱਢੂ ਵੀ ਤੇਰਾ ਉਸਤਾਦ ਕੌਣ ਹੈ।
ਹੂੰ
ਕਹਿੰਦਾ ਜੀ ਹਾਂ ਠੀਕ ਹੈ। ਜਾਣੀ ਬਹੁਤ ਵਧੀਆ ਜੀ, ਹੁਣ ਹਾਰਮੋਨੀਅਮ ਮੁੰਡਾ ਲੱਗ ਗਿਆ ਵਜਾਉਣ, ਉਹ ਵਧੀਆ
ਜੀ।
ਜਾਣੀ ਮੇਰੀ ਵੀ ਕੋਸ਼ਿਸ਼ ਹੈ ਵੀ ਜੇ ਕੋਈ ਬੱਚਾ ਸਿੱਖ ਜੇ, ਬੂਟੇ ਦੇ ਸਾਹਮਣੇ ਬੂਟਾ ਲੱਗ ਜੇ, ਬਹੁਤ ਚੰਗੀ ਗੱਲ ਹੈ।
ਹੂੰ
ਕਿਉਂ ਜਿਵੇਂ ਬਿਨ ਗੁਣ ਗਾਹਕ ਨਾ ਵੇਚੀਐ ਤਉ ਗੁਣ ਥੈਂਗੋ ਜਾਏ, ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲੱਖ ਬਕਾਏ।
ਤੁਸੀਂ ਪੁੱਛ ਲਿਓ। ਹੂੰ
ਜਿਹਨੂੰ ਇਹ ਗੁਣ ਦੀ ਕਦਰ ਹੈ ਨਾ, ਉਹ ਲੱਖਾਂ ਗੁਣਾ ਮੁੱਲ ਪਾ ਦਿੰਦਾ ਹੈ।
ਬਾਬਾ ਜੀ, ਤੁਹਾਨੂੰ ਗੁਰੂ ਘਰ ਦੇ ਵਿੱਚ ਵੱਖ-ਵੱਖ ਗੁਰੂ ਘਰਾਂ 'ਚ ਤੁਸੀਂ ਸੇਵਾ ਕੀਤੀ ਹੈ ਕੀਰਤਨ ਦੀ, ਤੇ ਡਾਲੀ ਦੀ ਸੇਵਾ ਵੀ ਕੀਤੀ ਹੈ ਤੁਸੀਂ ਨੇ, ਤੇ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਜਿਹੜੇ ਗੁਰੂ ਘਰਾਂ ਦੇ ਵਿੱਚ ਇਹ ਕੀਰਤਨ ਦੀ ਸੇਵਾ ਤੇ ਡਾਲੀ ਦੀ ਸੇਵਾ ਕਰਦਿਆਂ ਨੂੰ?
ਹਾਂਜੀ ਹਾਂਜੀ ਹਾਂ। ਡਾਲੀ ਦੀ ਸੇਵਾ ਜੀ ਘੱਟੋ ਘੱਟ ਮੈਂ ਅਠਾਰਾਂ ਸਾਲ ਕੀਤੀ ਹੈ।
ਅੱਛਾ ਜੀ।
ਡਾਲੀ ਦੀ ਸੇਵਾ, ਹੋਰ ਨਹੀਂ ਮੈਂ ਕੋਈ ਕੰਮ ਕਰਿਆ।
ਹੂੰ
ਉਸ ਤੋਂ ਬਾਅਦ ਫਿਰ ਮੈਂ ਚਲੋ ਕੁਛ ਕਈ ਵਾਰੀ ਆਪਸ ਵਿੱਚ ਫਿੱਕ ਵੀ ਹੋ ਜਾਂਦੀ ਹੈ, ਫਿਰ ਮੈਂ ਹਟ ਗਿਆ ਡਾਲੀ ਕਰਨੋਂ, ਕੁਛ ਨਿਗਾਹ ਦਬ ਗਈ।
ਹੂੰ ਹੂੰ
ਨਿਗਾਹ ਕਰਕੇ ਮੈਂ ਜ਼ਿਆਦਾਤਰ ਨਿਗਾਹ ਕਰਕੇ ਹਟਿਆ। ਜੈਨਪੁਰੋਂ ਮੈਨੂੰ ਹੁਣ ਵੀ ਕਹਿੰਦੇ ਜੈਨਪੁਰ ਪੰਜ ਸਾਲ ਲਾਤੇ ਜੀ।
ਹਾਂਜੀ। ਤੇ ਬਾਕੀ ਤੁਸੀਂ ਗੁਰੂ ਘਰਾਂ ਦੇ ਵਿੱਚ ਕੀਰਤਨ ਵਗੈਰਾ ਵੀ ਕਰਦੇ ਰਹੇ ਹੋ?
ਪੱਕਾ ਪੱਕਾ ਜੀ ਪੱਕਾ।
ਅੱਛਾ ਜੀ।
ਹਾਂ।
ਉਹ ਕਿੰਨੇ ਸਾਲ ਤਕਰੀਬਨ ਹੋ ਗਏ ਤੁਹਾਨੂੰ ਕੀਰਤਨ ਕਰਦਿਆਂ ਨੂੰ?
ਕੀਰਤਨ ਮੈਂ ਸਿੱਖਣ ਲੱਗ ਗਿਆ ਸੀ ਜੀ ਤੇਰਾਂ ਸਾਲ ਦੀ ਉਮਰ 'ਚ।
ਹਾਂਜੀ।
ਉਸ ਤੋਂ ਬਾਅਦ ਮੈਂ ਸਬਜ਼ੀ ਵੀ ਵੇਚੀ ਹੈ, ਘਰ ਦੀਆਂ ਬੱਕਰੀਆਂ ਵੀ ਚਾਰੀਆਂ ਨੇ ਪੰਜ ਚਾਰ। ਪਰ ਆ ਕੇ ਮੈਂ ਇੱਕ ਸ਼ਬਦ ਜ਼ਰੂਰ ਪੜ੍ਹਦਾ ਹੁੰਦਾ, ਬਾਬਾ ਗੁਰਬਖਸ਼ ਸਿੰਘ, ਤੁਸੀਂ ਤਾਂ ਦੇਖਿਆ ਨਹੀਂ ਹੋਣਾ।
ਹਾਂਜੀ।
ਉਹਦੇ ਕੋਲ ਇੱਕ ਹਾਰਮੋਨੀਅਮ ਸੀ ਸੀਤਾਰਾਮ ਕਲਸੀ ਦਾ, ਇਹ ਨਾਗੀ ਦਾ ਬਣਿਆ ਹੋਇਆ।
ਹੂੰ ਹੂੰ ਹੂੰ
ਉਹਦੇ ਕੋਲ ਹਾਰਮੋਨੀਅਮ, ਮੈਂ ਉਹਨੂੰ ਕਿਹਾ, ਮੈਂ ਬਾਬਾ ਜੀ ਬਾਜਾ ਇਹ ਮੈਨੂੰ ਦੇ ਦਿਓ, ਅਗਰ ਜੀ ਤੇ ਉਹ ਦਿਆਲ ਹੋ ਜਾਂਦਾ ਤੇ ਫਿਰ ਊਈਂ ਹੋ ਜਾਂਦੇ ਤੇ ਨਹੀਂ ਤਾਂ ਫਿਰ ਉਹ ਗੁੱਸਾ ਵੀ ਬਹੁਤ ਭੈੜਾ ਸੀ ਉਹਦਾ।
ਹੂੰ
ਮੈਨੂੰ ਕਹਿੰਦਾ ਬਾਜਾ ਤਾਂ ਸ਼ਮਸ਼ੇਰ ਸਿਆਂ ਮੈਂ ਤੈਨੂੰ ਦੇ ਦੂੰਗਾ, ਪਰ ਮੈਂ ਸੱਤਰ ਰੁਪਈਏ ਲਊਂ।
ਹੂੰ
ਮੈਂ ਕਿਹਾ ਬਾਬਾ ਜੀ, ਮੈਂ ਉਹਦੇ ਨਾਲ ਹੱਸਣ ਲੱਗ ਗਿਆ। ਮੈਂ ਕਿਹਾ ਬਾਬਾ ਜੀ ਜਾਂ ਤਾਂ ਦੋ ਰੁਪਈਏ ਵੱਧ ਲੈ ਲਓ, ਤੁਸੀਂ ਸਾਡੇ ਬਜ਼ੁਰਗ ਹੋ, ਜਾਂ ਫਿਰ ਦੋ ਰੁਪਈਏ ਘੱਟ ਲੈ ਲਓ। ਕਹਿੰਦਾ ਨਾ ਘੱਟ ਲਵਾਂ ਨਾ ਵੱਧ ਲਵਾਂ, ਸੱਤਰ ਲਊਂ। ਮੈਂ ਜਾਣ ਕੇ ਜੀ ਉਹਨੂੰ ਸੱਤਰ ਰੁਪਈਏ ਦੇ ਆਇਆ, ਨਾ ਦੋ ਘੱਟ।
ਹੂੰ ਹੂੰ
ਆਇਆ ਭੱਜਿਆ ਆਵੇ ਮਗਰੇ, ਉਹ ਤੂੰ ਤਾਂ ਮੈਨੂੰ ਦੋ ਰੁਪਈਏ ਘੱਟ ਦੇ ਆਇਆ। ਮੈਂ ਕਿਹਾ ਬਾਬਾ ਜੀ ਤੁਸੀਂ ਮੇਰੇ ਉਸਤਾਦ ਨਹੀਂ ਹੈਗੇ?
ਹੂੰ
ਕਹਿੰਦਾ ਨਾ, ਆ ਚੱਕ ਆਪਣੇ ਸੱਤਰ ਰੁਪਈਏ, ਇਹ ਵੀ ਰੱਖ ਲੈ, ਬਾਜਾ ਵੀ ਰੱਖ ਲੈ। ਮੈਂ ਕਿਹਾ ਜੀ ਐਂ ਨਹੀਂ, ਮੈਂ ਕਿਹਾ ਮੈਂ ਕਿਹਾ ਤੁਸੀਂ ਪੰਜ ਵੱਧ ਲੈ ਲਓ ਤਾਂ ਕੀ ਹੈ।
ਹੂੰ ਹੂੰ ਹੂੰ
ਕਹਿੰਦਾ ਨਾ ਸੱਤਰੇ ਲਊਂਗਾ, ਵੱਧ ਨਹੀਂ ਲੈਂਦਾ। ਮੈਂ ਉਹਦੇ ਕਰ ਉਹਦੇ ਉਦੋਂ ਮੈਂ ਕੀਰਤਨ ਕਰਨ ਸਿੱਖ ਗਿਆ ਸੀ ਜੀ, ਕਿਉਂ ਮੈਂ ਬਚਪਨ 'ਚ ਸਿੱਖਣ ਲੱਗ ਗਿਆ ਸੀ।
ਹੂੰ ਹੂੰ
ਜਾਣੀ ਅਸੀਂ ਪਹਿਲੀ ਜਦ ਬੈਂਜੋ ਲਈ ਨਾ, ਬਲਦੇਵ ਮਿਸਤਰੀ ਤੋਂ ਲਈ ਅਸੀਂ ਤੇਰਾਂ ਰੁਪਈਆਂ ਦੀ ਬੈਂਜੋ।
ਹੂੰ ਹੂੰ ਹੂੰ
ਪੰਡਤ ਆਪਣੇ ਬਖਸ਼ੀ ਰਾਮ ਨਹੀਂ ਸੀ ਹੁੰਦਾ, ਇੱਕ ਮੇਜਰ ਨਾਥੀ ਦਾ ਮੁੰਡਾ, ਮੈਨੂੰ ਕਹਿੰਦੇ ਵੀ ਆਪਾਂ ਹਿੱਸਾ ਪਾ ਕੇ ਬੈਂਜੋ ਲੈ ਲੈਂਦੇ ਹਾਂ।
ਹਾਂਜੀ। ਹੂੰ ਹੂੰ ਹੂੰ
ਮੈਂ ਮੇਰੀ ਮਾਂ ਨੂੰ ਕਿਹਾ, ਮਾਂ ਵੀ ਬੈਂਜੋ ਲੈਣੀ ਆ, ਮੈਂ ਤੇਰਾਂ ਰੁਪਏ ਦਿੰਦਾ ਵੀ ਫਲਾਣੇ ਫਲਾਣੇ ਮੈਨੂੰ ਐਂ ਕਹਿੰਦੇ ਵੀ ਹਿੱਸਾ ਪਾ ਕੇ ਲੈ ਲੈਂਦੇ ਆ। ਕਹਿੰਦੀ ਨਾ ਭਾਈ, ਹਿੱਸਾ ਪਾ ਕੇ ਨਹੀਂ ਲੈਣੀ, ਤੇਰਾਂ ਰੁਪਏ ਲੈ ਬੈਂਜੋ ਲਿਆ ਆਪਣੇ ਘਰੇ। ਬੈਂਜੋ ਲੈ ਲਈ ਜੀ। ਮੈਂ ਉਹਨਾਂ ਨੂੰ ਕਿਹਾ, ਮਾਂ ਵੀ ਦੇਖੋ ਵਜਾਓ ਜਦ ਮਰਜੀ, ਪਰ ਮੈਂ ਹਿੱਸਾ ਨਹੀਂ ਕਿਸੇ ਦਾ ਲੈਣਾ, ਨਾ ਮੈਨੂੰ ਲੋੜ ਹੈ, ਵਜਾਓ ਜੀ ਆਇਆਂ।
ਹੂੰ
ਪਰ ਉਹ ਸਿੱਖੇ ਨਹੀਂ। ਫਿਰ
ਹੂੰ
ਮੈਂ ਪੈਂਡਾ ਛੱਡਿਆ ਨਹੀਂ ਜੀ। ਅਸੀਂ ਦੋ ਬੰਦੇ ਪੱਕੇ ਰਹਿ ਗਏ, ਇੱਕ ਤਾਂ ਮੈਂ, ਇੱਕ ਦਰਸ਼ਨ ਸਿੰਘ ਸੰਤੋਖ ਦਾ ਮੁੰਡਾ।
ਬਾਬਾ ਜੀ, ਜਿਵੇਂ ਤੁਹਾਡਾ ਕੀਰਤਨ ਅਸੀਂ ਸੁਣਿਆ ਹੈ ਵੀ ਤੁਹਾਡਾ ਕੀਰਤਨ ਤੁਸੀਂ ਬਹੁਤ ਸੋਹਣਾ ਕਰਦੇ ਹੋ, ਰਸ ਭਿੰਨੀ ਮਿੱਠੀ ਆਵਾਜ਼ ਵੀ ਹੈ ਤੁਹਾਡੀ ਅਤੇ ਬਹੁਤ ਹਲੀਮੀ ਨਾਲ ਤੁਸੀਂ ਕੀਰਤਨ ਕਰਦੇ ਹੋ। ਬਈ ਤੁਹਾਨੂੰ ਉਹ ਸਥਾਪਤ ਨਹੀਂ ਸ ਹੋ ਸਕੇ, ਤੁਸੀਂ ਉਹ ਰੁਤਬਾ ਨਹੀਂ ਤੁਹਾਨੂੰ ਮਿਲ ਸਕਿਆ ਜਿਹੜਾ ਮਿਲਣਾ ਚਾਹੀਦਾ ਸੀ। ਇਹ ਵੀ ਸੱਤਰ ਸਾਲ ਦੀ ਉਮਰ ਹੋ ਗਈ, ਇੰਨੇ ਲੰਬੇ ਸਮੇਂ ਤੋਂ ਕੀਰਤਨ ਕਰਦੇ ਆ ਰਹੇ ਹੋ ਗੁਰੂ ਘਰਾਂ 'ਚ, ਵੀ ਕੀ ਕਾਰਨ ਰਿਹਾ?
ਇਹ ਕਾਰਨ ਇਹ ਹੋ ਗਿਆ ਜੀ, ਸਾਡਾ ਜਿਹੜਾ ਬਾਪ ਸੀ
ਹੂੰ
ਉਹ ਥੋੜ੍ਹਾ ਜਿਹਾ ਹੈਗਾ ਤੇ ਖਾਣ ਪੀਣ ਵਾਲਾ ਬੰਦਾ,
ਹੂੰ
ਯਾਨੀ ਸਾਡੇ ਤੇ ਉਹਦੀ ਕੋਈ ਖਾਸ ਨਿਗਾਹ ਨਹੀਂ ਤੀ ਹੁੰਦੀ।
ਹੂੰ
ਮੈਂ ਜਦ ਫਿਰ ਉਹ ਆ ਕੇ ਉਹ ਇੱਧਰ ਜਾ ਕੇ ਇੱਕ ਕੇਸ ਜਿਹਾ ਹੋ ਗਿਆ ਸੀ ਮਲੋਹ ਭਾਰਤੋਂ ਕੰਨੀ, ਫਿਰ ਦੋ ਤਿੰਨ ਸਾਲ ਉਹ ਜੇਲ੍ਹ 'ਚ ਵੀ ਰਿਹਾ।
ਹੂੰ ਹੂੰ ਹੂੰ
ਮੈਂ ਮੇਰੀ ਮਾਂ ਨੂੰ ਕਿਹਾ, ਮਾਂ ਬੇਬੇ ਮੈਂ ਕੀਰਤਨ ਕਰਨ ਜਾਣਦਾ ਵੀ ਮੈਂ ਕਿਸੇ ਰਾਗੀ ਕੋਲ ਵਗ ਜਾ।
ਹੂੰ
ਮੈਨੂੰ ਮੇਰੀ ਮਾਂ ਕਹਿੰਦੀ, ਭਾਈ ਤੂੰ ਕੀਰਤਨ ਕਰਨ ਵਗ ਜਾ, ਵੀ ਮੈਂ ਜਵਾਕਾਂ ਨੂੰ ਲੈ ਕੇ ਨਾਲ ਮੰਗਣ ਵਗ ਜਾ ਕਰੂੰ ਪਿੰਡ 'ਚ।
ਹੂੰ ਓਏ ਹੋਏ ਹੋਏ।
ਮੇਰੇ ਮਨ ਨੇ ਸੋਚਿਆ ਵੀ ਨਾ। ਮੈਂ ਜੀ ਫਿਰ ਉਦੋਂ ਬਾਅਦ ਸੜਕ ਤੇ ਜਾਣ ਲੱਗ ਗਿਆ।
ਹੂੰ
ਸੜਕ ਤੇ ਲੱਗਿਆ ਹੈ, ਪੰਜ ਰੁਪਏ ਦਿਹਾੜੀ ਹੁੰਦੀ, ਮੈਂ ਦਿਹਾੜੀ ਤੋੜਦਾ ਨਹੀਂ ਸੀ।
ਹੂੰ ਹੂੰ
ਅੱਛਾ, ਬੰਦੇ ਵਿੱਚ ਭਲੇ ਮਾਨਸ ਬੜੇ।
ਹੂੰ
ਉਬਰ ਸੀ ਹੱਥ ਜੀ ਇੱਕ ਚੁੰਗਾਂ ਦਾ, ਜਾਣੀ ਸਿੰਬਿਆਂ ਦਾ ਮੁੰਡਾ।
ਹੂੰ
ਜੇ ਪੌਣੇ ਪੰਜ ਵਜੇ ਲੇਬਰ ਬੈਠੀ ਹੁੰਦੀ, ਪੌਣੇ ਪੰਜ ਵਜੇ ਆ ਕੇ ਹਾਜ਼ਰੀ ਕੱਟ ਦਿੰਦਾ ਸੀ ਵੀ ਕਿਉਂ ਬੈਠੇ ਹੋ।
ਹੂੰ
ਮੈਂ ਜਦ ਪਹਿਲੀ ਵਾਰੀ ਤਨਖਾਹ ਲੈਣ ਲੱਗਿਆ ਜੀ ਬਾਗੜੀਏ,
ਹੂੰ
ਉਹਨੇ ਦੇਖ ਲਿਆ ਵੀ ਦੀ ਨਿਗਾਹ ਘੱਟ, ਲਵਾ ਲਿਆ, ਅੰਗੂਠਾ ਲਵਾ ਕੇ ਡੇਢ ਸੌ ਰੁਪਇਆ ਫੜਾਤਾ ਮੈਨੂੰ, ਲੈ ਭਾਈ ਡੇਢ ਸੌ ਰੁਪਇਆ ਤੇਰਾ।
ਹੂੰ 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 ਹੂੰ
ਮਾਹੀ ਚੰਗਾ। ਉਹ ਐਸਾ ਉਹਦਾ
ਹੂੰ ਹੂੰ
ਜਿਹਦਾ ਕੋਈ ਤਗਾਦ ਨਾ। ਅਸੀਂ ਬਾਗੜੀਆਂ ਰੋਡ ਤੇ ਕੰਮ ਕਰਦੇ ਤੇ ਕੇਰਾਂ ਅਸੀਂ ਮੈਂ ਤਨਖਾਹ ਲੈਣ ਲੱਗ ਗਿਆ, ਸਾਨੂੰ ਡਰਾਈਵਰ ਲੈ ਕੇ ਗਿਆ ਟਰੈਕਟਰ ਤੇ, ਮਹਿਕਮੇ ਵਾਲਾ ਡਰਾਈਵਰ।
ਹੂੰ ਹੂੰ
ਉਹ ਅਜੇ ਗੱਲਾਂ ਹੀ ਕਰਦਾ, ਦੋ ਤਿੰਨ ਬੰਦੇ ਮੂਹਰੇ ਲੰਘੇ, ਉਹ ਕਹਿੰਦਾ ਬਈ ਇੱਕ ਬੰਦਾ ਯਾਰ ਨਿਗਾਹ ਘੱਟ ਹੈ, ਉਹ ਬੰਦਾ ਨਹੀਂ ਆਇਆ, ਉਹੀ ਉਮਰ ਸੀ ਯਾਰ।
ਹੂੰ ਹੂੰ
ਮੈਂ ਜਾ ਕੇ ਜਦੀ ਫਤਿਹ ਬੁਲਾਤੀ, ਮੈਂ ਕਿਹਾ ਜੀ ਮੈਂ ਹਾਜ਼ਰ ਹੋ ਗਿਆ, ਹੁਕਮ ਕਰੋ।
ਹੂੰ ਹੂੰ
ਉਹ ਭਾਈ ਕਹਿੰਦਾ ਹੁਕਮ ਕਾਹਦਾ, ਤੂੰ ਪੈਸੇ ਲੈ ਲਾ, ਹੋਰ ਨਹੀਂ ਕੋਈ ਗੱਲ, ਪੈਸੇ ਲੈ ਲਾ।
ਹੂੰ ਹੂੰ
ਲਓ ਜੀ, ਮੈਂ ਇਹ ਗਰੀਬੀ ਹੋਣ ਕਰਕੇ ਮੈਂ ਕਿਤੇ ਜਾ ਨਹੀਂ ਸਕਿਆ।
ਹੂੰ ਹੂੰ
ਅੱਜ ਨੂੰ ਤਾਂ ਮੈਂ ਜਿਵੇਂ ਕਹਿੰਦੇ ਨੇ ਚੋਟੀ ਇਹ ਰਾਗੀ ਹੁੰਦੇ, ਸਾਰਾ ਪਰਿਵਾਰ ਪਾਲ ਦਿੰਦੇ ਹੁੰਦੇ ਭਵਾਂ, ਪਰ ਮੈਂ ਆਹ ਪੰਗੇ ਕਰਕੇ ਮੈਂ ਕਿਧਰੇ ਜਾ ਨਹੀਂ ਸਕਿਆ।
ਹਾਂਜੀ, ਹੂੰ ਹੂੰ। ਅੱਛਾ ਬਾਬਾ ਜੀ, ਬਈ ਕੋਈ ਜਿਵੇਂ ਪੁਰਾਣੇ ਸਮਾਂ ਸੀ ਉਸ ਟਾਈਮ ਉੱਨੀ ਸੌ ਸੱਠ ਜਾਂ ਪੰਜਾਹ ਦੇ ਸੱਠ ਦੇ ਕਰੀਬ ਦਾ, ਸੱਠ ਦੇ ਕਰੀਬ ਦੇ ਆਸ-ਪਾਸ ਦੀਆਂ ਗੱਲਾਂ ਹੋਣਗੀਆਂ ਜਿਹੜੀਆਂ ਤੁਸੀਂ ਕਰ ਰਹੇ ਹੋ, ਵੀ ਸੱਠ ਪੈਂਹਠ, ਵੀ ਉਸ ਟਾਈਮ ਕੋਈ ਤੁਹਾਡੇ ਕਰਦਾ ਤੁਹਾਡੇ?
ਠੀਕ ਹੈ ਜੀ। ਉਹ ਕਹੀਂ ਨਹੀਂ ਮਿਲਿਆ ਜੀ, ਵਿਤਕਰਾ ਕੋਈ ਨਹੀਂ ਸੀ, ਨੋ ਵਿਤਕਰਾ ਤਾਂ ਖਤਮ ਹੋ ਗਿਆ ਸੀ।
ਅੱਛਾ, ਠੀਕ ਹੈ ਜੀ।
ਕੀਰਤਨ ਜਦ ਅਸੀਂ ਕਿਤੇ ਵੀ ਜਾਂਦੇ ਤੇ
ਗੁਰੂ ਘਰਾਂ 'ਚ ਤੁਹਾਨੂੰ ਮੌਕਾ ਮਿਲਦਾ ਰਿਹਾ ਜਾਣੀ?
ਪੱਕਾ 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 ਮੈਨੂੰ ਤਾਂ ਉਡੀਕਦੇ ਰਹਿੰਦੇ ਤੇ ਜੀ।
ਵਾਹ ਜੀ ਵਾਹ, ਵਾਹਿਗੁਰੂ
ਆਪਣੇ ਜੈਨਪੁਰ ਜੇ ਜੇ ਕਿਤੇ ਜਾਵੋ, ਬਾਬੇ ਅਮਰਜੀਤ ਨੂੰ ਪੁੱਛ ਲਿਓ, ਉਹ ਮੈਨੂੰ ਹੁਣ ਵੀ ਇਹ ਗੱਲ ਕਹਿੰਦਾ ਹੁੰਦਾ, ਕਹਿੰਦਾ ਭਾਈ ਜਿਵੇਂ ਅਸੀਂ ਕਥਾਵਾਚਕ ਹੋ ਗਏ, ਸਾਨੂੰ ਸਾਜ਼ ਨਹੀਂ ਆਇਆ, ਸਾਜ਼ ਚੋਂ ਅਸੀਂ ਕੱਚੇ ਰਹਿ ਗਏ।
ਜੀ। ਹੂੰ ਹੂੰ ਹੂੰ
ਜਿਹੜੀ ਇਹ ਸੰਗੀਤਕਾਰੀ ਹੈ ਜੀ, ਇਹ ਤਾਂ ਬਹੁਤ ਮਾਰ ਖਾ ਕੇ ਮਿਲਦੀ ਹੈ।
ਹੂੰ
ਲੋਹਾਰ ਮਾਜਰੇ ਅਸੀਂ ਜਿਹੜੇ ਸਾਡੇ ਉਸਤਾਦ ਦੀ ਗੱਲ ਕਰਦੇ ਹਾਂ, ਸੁਭਾਅ ਦਾ ਰੁੱਖਾ ਜ਼ਰੂਰ ਸੀ।
ਹੂੰ ਹੂੰ
ਜਿਵੇਂ ਲੈਟਰਿੰਗਾਂ ਤਾਂ ਅੱਗੇ ਹੁੰਦੀਆਂ ਨਹੀਂ ਤੀਆਂ, ਬਾਹਰ ਜਾ ਕੇ ਆਉਂਦੇ ਹੁੰਦੇ, ਉਹਨਾਂ ਨੇ ਗੜਬੇ ਦੋ ਸਿੱਟ ਦੇਣੇ ਲਿਆ ਕੇ ਰੇਤੇ ਤੇ।
ਹੂੰ ਹੂੰ ਹੂੰ
ਜਦ ਮੈਂ ਜਾਣਾ, ਆ ਗੜਬੇ ਮਾਂਜ ਓਏ, ਲਓ ਬਾਬਾ ਜੀ ਮਾਂਜ ਦਿੰਦੇ ਹਾਂ।
ਹੂੰ ਹੂੰ
ਗੜਬੇ ਗੁੜਬੇ ਮਾਂਜ ਕੇ ਪ੍ਰਸ਼ਾਦਾ ਛਕਾ ਕੇ ਉਹਨੇ ਮੈਨੂੰ ਇਹ ਗੱਲ ਕਹਿਣੀ ਵੀ ਤੂੰ ਘਰੇ ਰੋਟੀ ਨਾ ਖਾਈ, ਰੋਟੀ ਮੇਰੇ ਕੋਲੇ ਖਾਈ ਆ ਕੇ।
ਹੂੰ
ਮੈਨੂੰ ਦਹੀਂ ਵੀ ਰੱਖਣੀ, ਹੋਰ ਦਾਲ ਸਬਜ਼ੀਆਂ ਵੀ ਰੱਖਣੀਆਂ, ਬਹੁਤ ਵਧੀਆ ਰੱਖਣਾ ਪੂਰਾ।
ਸਤਿਕਾਰ ਹੋਇਆ ਅੱਛਾ ਬਾਬਾ ਜੀ, ਜੇ ਗੱਲ ਕਰੀਏ ਵੀ ਜਿਵੇਂ ਹੁਣ ਤੁਹਾਡੇ ਹਾਲਾਤ ਨੇ ਜਿਹੜੇ, ਇੰਨੇ ਸਾਲ ਗੁਰੂ ਘਰਾਂ 'ਚ ਸੇਵਾ ਕੀਤੀ ਤੁਸੀਂ ਨੇ, ਜਿਹੜਾ ਮਿਹਨਤਾਨਾ ਕੁਛ ਮਿਲਦਾ ਰਿਹਾ ਤਿਲ ਫੁੱਲ, ਤੁਸੀਂ ਚਲੋ ਉਹਦੇ ਨਾਲ ਗੁਜ਼ਾਰਾ ਚਲਾਉਂਦੇ ਰਹੇ, ਔਰ ਤੁਹਾਡੀ ਮੇਰੇ ਖਿਆਲ 'ਚ ਵਿਆਹ ਸ਼ਾਦੀ ਵੀ ਨਹੀਂ ਹੋਈ, ਤੁਸੀਂ ਇਕੱਲੇ ਹੀ ਹੋ?
ਇਕੱਲੇ ਹੀ ਇਕੱਲੇ,
ਹਾਂਜੀ। ਤੇ ਬਈ ਹੁਣ ਗਰੀਬੀ ਦੇ, ਅੱਤ ਗਰੀਬੀ ਦੇ ਹਾਲਾਤ ਨੇ ਤੁਹਾਡੇ, ਜਿਵੇਂ ਦੇਖ ਰਹੇ ਹਾਂ ਅਸੀਂ, ਛੱਤ ਵੀ ਹਲੇ ਕਾਨੇ ਵਾਲੀ ਹੈ, ਸਾਈਕਲ ਦਾ ਜਿਹੜਾ ਤੁਹਾਡਾ, ਉਹੀ ਸਾਈਕਲ 'ਤੇ ਤੁਸੀਂ ਵੀ ਜਿਹੜਾ ਰੁਜ਼ਗਾਰ ਹੈ ਉਹ ਨਾਲ ਦੇ ਸਕੂਲ 'ਚ ਤੁਸੀਂ ਛੋਟੇ ਮੋਟੀਆਂ ਮੇਰੇ ਖਿਆਲ 'ਚ ਸੁੱਕੀਆਂ ਪਕੌੜੀਆਂ ਖਿੱਲਾਂ ਹੀ ਵੇਚਦੇ ਹੋ।
ਬਹੁਤ ਜ਼ਿਆਦੇ। ਕਾਨੇ ਵਾਲੇ ਜੀ, ਕਾਨੇ ਵਾਲੇ। ਇਹ ਸੁੱਕਾ, ਹਾਂ ਜੀ, ਸੁੱਕਾ, ਹਾਂ ਜੀ,
ਸੁੱਕਾ ਹੀ ਆ ਸਮਾਨ, ਜੇ ਲਾਈਏ ਤਾਂ ਪੂਰਾ ਲਿਫਾਫੇ 'ਚ ਤੁਹਾਡੇ ਕੀ ਹੈ ਸੌ ਡੇਢ ਸੌ ਦੋ ਸੌ ਦਾ ਸਮਾਨ ਹੋਣਾ ਹੈ।
ਵੱਧ ਤੋਂ ਵੱਧ,
ਚਲੋ ਉਹ ਇਹਦੇ ਨਾਲ ਤੁਸੀਂ ਇਹ ਗੁਜ਼ਾਰਾ ਜਿਹੜਾ ਚਲਾ ਰਹੇ ਨੇ, ਉਹ ਵੀਹ ਪੰਜਾਹ ਰੁਪਏ ਬਣਦੇ ਹੋਣਗੇ ਦਿਹਾੜੀ 'ਚ ਮਸਾਂ, ਉਹ ਵੀ ਕਦੇ ਨਾ ਕਦੇ, ਜਿਵੇਂ ਨਿਗਾਹ ਘੱਟ ਹੈ ਵੀ ਜਾਇਆ ਵੀ ਨਹੀਂ ਤੁਹਾਡੇ ਤੋਂ ਜਾਂਦਾ, ਜਿਵੇਂ ਬਰਸਾਤ ਸੀ ਅੱਜ ਨਹੀਂ ਜਾਇਆ ਗਿਆ, ਰਸਤਾ ਵੀ ਖਰਾਬ ਹੈ।
ਵੱਧ ਤੋਂ ਵੱਧ, ਹਾਂਜੀ। ਅੱਜ ਜਾਏ ਨਹੀਂ ਗਿਆ ਜੀ, ਆ ਗਿੱਲੇ ਕਰਕੇ
ਮੇਰੇ ਖਿਆਲ 'ਚ ਹੁਣ ਤੁਸੀਂ ਸਾਈਕਲ 'ਤੇ ਵੀ ਨਹੀਂ ਚੜ੍ਹਿਆ ਜਾਂਦਾ।
ਨਾ ਜੀ, ਤੁਰ ਕੇ ਜਾਂਦੇ ਹੁਣ ਤਾਂ ਜਮਾਂ ਹੀ ਰੋੜ ਕੇ ਜੀ।
ਹਾਂ, ਰੋ ਸਾਈਕਲ ਰੋੜ ਕੇ ਲੈ ਕੇ ਜਾਂਦੇ ਹੋ ਤੁਸੀਂ?
ਹਾਂ, ਇੱਕ ਸਾਈਡ ਲਾ ਕੇ ਤੁਰੇ ਜਾਂਦੇ ਹਾਂ।
ਹੂੰ।
ਜੇ ਕੋਈ ਮੋਟਰਸਾਈਕਲ ਜਾਂ ਕੁਝ ਵੀ ਆਉਂਦਾ, ਇੱਕ ਸਾਈਡ ਲਾ ਕੇ ਖੜ ਜਾਈਦਾ।
ਫਿਰ ਤੁਹਾਨੂੰ ਕੋਈ ਜਿਵੇਂ ਮੰਨ ਲਓ ਕੋਈ ਬਿਮਾਰੀ ਵੀ ਆ ਜਾਂਦੀ ਹੈ, ਕੋਈ ਘਰ ਰੋਟੀ ਪਾਣੀ ਦਾ ਵੀ ਹੈ, ਵੀ ਹੁਣ ਕਿਵੇਂ ਚੱਲਦਾ ਹੈ ਤੁਹਾਡੇ ਜਿਹੜਾ ਕੰਮ ਕੰਮ ਹੈ, ਜਿਹੜਾ ਹਾਲਾਤ ਨੇ ਉਹ ਕੀ ਨੇ?
ਹਾਲਾਤ ਤਾਂ ਜੀ ਇਹ ਨੇ, ਮੈਂ ਚਾਹੇ ਤਾਂ ਇੱਧਰ ਰੋਟੀ ਖਾਨਾ, ਚਾਹੇ ਦੂਏ ਕੰਨੀ ਖਾਨਾ, ਬੱਕਰੀਆਂ ਵਾਲੇ ਕੰਨੀ।
ਹੂੰ। ਹਾਂਜੀ।
ਮੇਰੀ ਕੋਸ਼ਿਸ਼ ਹੈ ਜਿੰਨੀ ਕੁ ਮੈਨੂੰ ਕਣਕ ਮਿਲਦੀ ਹੈ ਮੈਂ ਕਣਕ ਦੇ ਦਿੰਦਾ, ਕਿਤੇ ਵੇਲੇ ਕੁ ਵੇਲੇ ਪੰਜ ਸੱਤ ਦਿਨਾਂ ਬਾਅਦ ਕੋਈ ਸਬਜ਼ੀ ਵੀ ਲੈ ਦਿੰਦਾ।
ਹਾਂਜੀ। ਜੀ।
ਜਾਣੀ ਮੇਰੀ ਕੋਸ਼ਿਸ਼ ਹੈ ਵੀ ਮੈਂ ਮੁਫਤ ਨਾ ਖਾਵਾਂ।
ਵਾਹਿਗੁਰੂ ਵਾਹਿਗੁਰੂ। ਵੀ ਜਿਹੜੀ ਜਿਹੜਾ ਵੀ ਤਿਲ ਫੁੱਲ ਕਮਾਉਂਦੇ ਹੋ ਉਹ ਚੋਂ ਵੀ ਤੁਸੀਂ ਮਤਲਬ ਕੁਛ ਖਰਚਾ ਕਰ ਲੈਂਦੇ ਹੋ, ਜਿਵੇਂ ਕੋਈ ਕਰ ਦਿੰਦੇ ਹੋ।
ਕਰਨਾ ਹੁਣ।
ਛੋਟੇ ਛੋਟੇ ਭਾਈ ਨੇ ਤੁਹਾਡੇ, ਛੋਟੇ ਭਰਾ ਵੀ ਤੁਹਾਡੇ ਜਿਹੜੇ ਨੇ ਉਹ ਵੀ ਮਜ਼ਦੂਰੀ ਹੀ ਕਰਦੇ ਨੇ, ਇੱਕ ਬੱਕਰੀਆਂ ਪਾਲਦਾ ਤੇ ਇੱਕ ਦਿਹਾੜੀ ਕਰਦਾ।
ਹਾਂ, ਦੁੱਧ ਲਿਆਉਣਾ ਜੀ, ਉਹ ਮੈਂ ਹਾਂ ਇੱਕ ਦਿਹਾੜੀ ਕਰਦਾ
ਉਹਨਾਂ ਦੇ ਆਪਦੇ ਵੀ ਬੱਚੇ ਨੇ, ਚਲੋ ਪਰਿਵਾਰ ਨੇ।
ਨਾ ਜੀ। ਆਪਾਂ ਇਹ ਗੱਲ ਸਮਝਦੇ ਹਾਂ, ਬਹੁਤ ਔਖੀ ਆ
ਅੱਛਾ ਬਾ ਬਾਬਾ ਜੀ, ਇਹ ਜਿਹੜੀ ਛੱਤ ਵੀ ਫਿਰ ਸੜਕੜੇ ਦੀ ਆ, ਚੋਂਦੀ ਹੋਣੀ ਆ ਮੀਂਹ 'ਚ ਤਾਂ ਜੀ?
ਹੈ।
ਜਦੋਂ ਬਰਸਾਤ ਹੁੰਦੀ ਆ ਛੱਤ ਤਾਂ ਫਿਰ ਚੋਂਦੀ ਹੋਣੀ ਆ ਤੁਹਾਡੀ?
ਹੂੰ।
ਚੋਂਦੀ ਆ ਜੀ, ਆ ਸਾਰਾ ਚੋਂਦਾ ਇੱਥੋਂ।
ਅੱਛਾ।
ਹਾਂਜੀ,
ਇਹਦੇ 'ਚ ਵੀ ਇੱਕ ਗਾਡਰ ਹੈ, ਦੋ ਗਾਡਰ ਨੇ ਤੇ ਇੱਕ ਤਾਂ ਮੇਰੇ ਖਿਆਲ 'ਚ ਲੱਕੜ ਦੀ ਬੱਲੀ ਹੀ ਲਾਈ ਹੋਈ ਹੈ, ਹਨਾ
ਆਓ ਸਿਰੇ ਤੇ ਜੀ। ਹਾਂ
ਹਾਂ, ਉੱਧਰ
ਜੀ,
ਹਾਂ ਜੀ,
ਬੱਲੀ ਲੱਗੀ ਆ, ਬਾਕੀ ਦੋ ਗਾਡਰ ਨੇ, ਹਨਾ।
ਬੱਲੀ ਲੱਗੀ ਹੋਈ ਹੈ। ਬਾਲੇ ਵੀ ਤਕਰੀਬਨ ਤੁਸੀਂ ਦੇਖੋਗੇ ਵੀ ਬਹੁਤ ਪਤਲੇ ਬਚੇ ਖੁਚੇ ਬਾਲੇ ਲਾਏ ਹੋਏ ਨੇ, ਔਰ ਬ- ਕਈ ਜਗ੍ਹਾ ਦੇ ਉੱਤੇ ਤਾਂ ਜੀ ਮਤਲਬ ਡੰਡੇ ਹੀ ਪਾਏ ਹੋਏ ਨੇ ਦਰਖਤਾਂ ਦੇ ਵੱਢ ਕੇ, ਵਿੱਚ ਫੱਟੀਆਂ ਵੀ ਪਾਈਆਂ ਹੋਈਆਂ ਨੇ।
ਫੱਟੀ ਵੀ ਪਾਈ ਹੋਈ ਹੈ ਜੀ। ਹਾਂਜੀ,
ਕਮਰਾ ਜਿਹੜਾ ਬਹੁਤ ਮਾੜੇ ਹਾਲਾਤਾਂ 'ਚ ਹੈ।
ਇਹ ਤਾਂ ਇਹ ਤਾਂ ਜ਼ਿਆਦਾ ਮੀਂਹ 'ਚ ਔਖਾ ਹੋ ਜਾਂਦਾ, ਡਿੱਗ ਵੀ ਸਕਦਾ ਜਿਵੇਂ ਨਾ।
ਇੱਕ ਇੱਕ ਮੰਜਾ ਜਿਹਦੇ ਤੇ ਮਤਲਬ ਤੁਸੀਂ ਪੈਂਦੇ ਹੋ, ਤੇ ਇੱਕ ਮੰਜਾ ਤਾਂ ਸਾਹਮਣੇ ਦੇਖੋ ਤੁਸੀਂ, ਢਾਂਚਾ ਹੀ ਆ ਉਹਦੇ 'ਚ, ਮਤਲਬ ਬੁਣਿਆ ਵੀ ਨਹੀਂ ਹੋਇਆ।
ਹੂੰ ਹੂੰ।
ਬਿਲਕੁਲ ਬਿਲਕੁਲ।
ਹੂੰ
ਫਿਰ ਹੁਣ ਕਰੀਏ ਕੀ ਜੀ, ਬਣਦਾ ਨਹੀਂ ਕੁਛ।
ਹੂੰ
ਬਾਬਾ ਜੀ, ਅਸੀਂ ਬੇਨਤੀ ਕਰਾਂਗੇ ਸੰਗਤ ਨੂੰ ਵੀ ਵੀ ਤੁਹਾਡੇ ਨਾਲ ਖੜ੍ਹੇ ਹੋਣ, ਅਤੇ ਤੁਸੀਂ ਆਪਣਾ ਫੋਨ ਨੰਬਰ ਬੋਲ ਦਿਓ ਜੇ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ, ਤੁਹਾਡਾ ਮੋਬਾਇਲ ਨੰਬਰ ਹੋਏਗਾ, ਉਹ ਦੱਸ ਦਿਓ ਜੀ ਤੁਸੀਂ।
ਹੂੰ। ਹਾਂਜੀ,
ਦਿੰਦਾ ਜੀ ਇੱਕ ਮਿੰਟ, ਇਹ ਆਹ ਤੇ ਲਿਖਿਆ ਹੋਇਆ,
ਆਪਾਂ ਸਕਰੀਨ 'ਤੇ ਹੀ ਲਗਾ ਦਿੰਦੇ ਹਾਂ ਜੀ।
ਸਕਰੀਨ ਤੇ ਲਾ ਦਿਓ, ਬੋਲ ਕੇ ਦੱਸ ਦਿਓ।
ਇਹ ਹੈਗਾ ਬਿਆਸੀ ਛੇ ਸੌ ਚਾਲੀ ਪੰਜਾਹ ਸੱਤ ਸੌ ਪੈਂਹਠ, ਹੈ ਨਾ ਜੀ?
ਹੂੰ।
ਜੀ ਦੋਸਤੋ, ਬਿਆਸੀ ਛੇ ਸੌ ਚਾਲੀ ਪੰਜਾਹ ਸੱਤ ਸੌ ਪੈਂਹਠ ਇਹਨਾਂ ਦਾ ਨੰਬਰ ਹੈ ਜੀ, ਅਤੇ ਇਸ ਮੋਬਾਇਲ 'ਤੇ ਤੁਸੀਂ ਬਾਬਾ ਜੀ ਨੂੰ ਕਾਲ ਕਰ ਸਕਦੇ ਹੋ, ਇਹਨਾਂ ਨਾਲ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੁਸੀਂ ਇਹਨਾਂ ਨਾਲ।
ਨੌ ਨੌ
ਸ਼ਮਸ਼ੇਰ ਸਿੰਘ ਜੀ ਇਹਨਾਂ ਦਾ ਨਾਮ ਹੈ, ਪਿੰਡ ਈਸੜਾ ਧੂਰੀ ਦੇ ਲਾਗੇ ਹੈ, ਅਮਰਗੜ੍ਹ ਅਤੇ ਧੂਰੀ ਦੇ ਵਿਚਕਾਰ ਹੈ, ਅਤੇ ਬਾਬਾ ਜੀ ਨਾਲ ਗੱਲਬਾਤ ਕਰਕੇ ਕੋਈ ਵੀ ਸੰਗਤ ਹੈ ਜਿਹੜੀ ਉਹ ਸੇਵਾ ਪਾ ਸਕਦੀ ਹੈ।
ਖਾਤਾ ਨੰਬਰ ਇਹਨਾਂ ਦਾ,
ਬਾਬਾ ਜੀ, ਖਾਤਾ ਨੰਬਰ ਜੇਕਰ ਤੁਸੀਂ ਦੱਸਣਾ ਹੋਇਆ, ਉਹ ਕਿੱਥੇ ਆ ਤੁਹਾਡਾ?
ਮੈਂ ਤੁਹਾਨੂੰ ਖਾਤਾ ਨੰਬਰ ਦੇ ਦਿੰਦਾ ਜੀ।
ਹਾਂ, ਅਸੀਂ ਇਹ 'ਤੇ ਨਾ ਫਿਰ ਸਕਰੀਨ 'ਤੇ ਇੱਕ ਪਾਸੇ ਲਗਾ ਦਾਂਗੇ ਤੁਹਾਡਾ ਜਿਹੜਾ, ਜੇਕਰ ਕੋਈ
ਹਾਂ, ਲਿਖ ਲਓ,
ਤੁਹਾਡਾ ਖਾਤਾ ਨੰਬਰ।
ਦੂਰ ਬੈਠੇ ਤੁਹਾਡੀ ਮਦਦ ਕਰਨਾ ਚਾਹੁੰਦੇ ਨੇ।
ਮੈਂ ਦਿੰਦਾ ਜੀ, ਇੱਕ ਮਿੰਟ, ਇੱਧਰ ਪਿਆ, ਇੱਧਰ ਬਕਸੇ 'ਚ ਮੈਂ ਦਿੰਦਾ ਜੀ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਗੱਲ।
ਨਹੀਂ, ਕੋਈ ਗੱਲ ਨਹੀਂ।
ਮਾੜਾ ਜਿਹਾ ਜੀ ਮੈਂ ਇੱਧਰ ਲਿਖੂੰਗਾ।
ਮੇਰੇ ਖਿਆਲ ਤੁਸੀਂ ਉਹ 'ਚ ਤੁਹਾਡਾ ਟਰੰਕ ਹੋਏਗਾ ਜਿਹਦੇ ਵਿੱਚ ਰੱਖਿਆ ਹੋਏਗਾ, ਹੈ ਨਾ?
ਹਾਂਜੀ ਹਾਂਜੀ, ਉਹ ਜੀ ਫਿਰ ਆਏ ਆ, ਆਮ ਚੀਜ਼ ਤਾਂ ਧਰੀ ਹੋਈ ਮੈਨੂੰ ਕਿਸੇ ਦੀ ਧੋਂਦੀ ਨਹੀਂ, ਇਹਨੂੰ ਆਪਦੀ ਧਰੀ ਹੋਈ ਤੇ ਹੋਊ।
ਹਾਂਜੀ ਹਾਂ। ਇਹ ਖਾਤਾ ਹੈ ਕਿੱਥੇ ਜੀ? ਤੁਹਾਡੀ ਬੈਂਕ ਕਿਹੜੀ ਆ?
Mahorana ਜੀ।
ਅੱਛਾ, ਸਟੇਟ ਬੈਂਕ ਆਫ ਇੰਡੀਆ the, S B I ਦਾ ਹੈ ਜੀ।
ਹਾਂਜੀ।
ਅੱਛਾ ਬਾਬਾ ਜੀ, ਤੁਸੀਂ ਉੱਪਰੋਂ ਕੱਢੀ ਆਪਣੀ ਚਾਬੀ ਉੱਪਰਲੇ ਡੱਬੇ 'ਚੋਂ।
ਐਂ ਆ ਵੀ ਜੇ ਜਿਹੜੀ ਚੀਜ਼ ਮੇਰੇ ਹੱਥ ਨਾਲ ਧਰੀ ਹੋਈ ਉਹ ਤਾਂ ਮੈਨੂੰ ਧਿਆਊ, ਉਹ ਨਹੀਂ।
ਠੀਕ ਹੈ। ਇਹ ਬਾਬਾ ਜੀ ਐਸ ਬੀ ਆਈ ਤੁਹਾਡੀ ਬੈਂਕ ਆ ਅਤੇ ਇਹਦਾ ਆਪਾਂ ਖਾਤਾ ਖੋਲ੍ਹ ਕੇ ਦੱਸ ਦਈਏ ਸਾਡੇ ਜਿਹੜੇ ਸਾਥੀ, ਇਹ ਬਾਬਾ ਜੀ ਦੀ ਫੋਟੋ ਹੈ ਨਾ ਜੀ।
ਹਾਂਜੀ, ਇਹ ਬਾਬਾ ਜੀ ਦੀ ਫੋਟੋ ਹੈ ਅਤੇ
ਅਕਾਊਂਟ ਨੰਬਰ ਸ਼ਮਸ਼ੇਰ ਸਿੰਘ ਜੀ ਦਾ ਆਹੀ ਹੋਇਆ ਤਰਾਨਵੇਂ ਵਾਲਾ, ਹੈ ਨਾ?
ਅਕਾਊਂਟ ਨੰਬਰ ਆਹ ਸੀ ਜੀ ਅਕਾਊਂਟ ਨੰਬਰ, ਅਤੇ ਅਕਾਊਂਟ ਨੰਬਰ ਆਹ ਸੀ ਜੀ ਅਕਾਊਂਟ ਨੰਬਰ।
ਹਾਂਜੀ, ਅਕਾਊਂਟ ਨੰਬਰ ਪੈਂਹਠ ਪੈਂਹਠ ਅਠਾਰਾਂ ਨੱਬੇ ਪਚਾਨਵੇਂ ਦੋ ਸੌ ਉਣਾਨਵੇਂ।
ਹੂੰ ਇਹਦਾ ਸਕਰੀਨਸ਼ਾਟ ਦੋਸਤ ਲੈ ਸਕਦੇ ਨੇ।
ਹਾਂ, ਸਕਰੀਨਸ਼ਾਟ ਲੈ ਸਕਦੇ ਹਾਂ ਬਾਬਾ ਜੀ ਦਾ।
ਇਹਨਾਂ ਦਾ ਆਪਦਾ ਨਾਮ।
ਇਹਨਾਂ ਦੀ ਆਹ ਤਸਵੀਰ ਹੈ ਜੀ, ਜਦੋਂ ਮੇਰੇ ਖਿਆਲ 'ਚ ਅੱਜ ਤੋਂ ਦਸ ਕੁ ਸਾਲ ਪੁਰਾਣੀ ਲੱਗਦੀ ਹੈ।
ਹੂੰ ਪੁਰਾਣੀ, ਹਾਂਜੀ, ਦਸ ਪੰਦਰਾਂ ਸਾਲ ਪੁਰਾਣੀ।
ਅਤੇ ਤੁਸੀਂ ਜੇ ਕੋਈ ਸੰਗਤ ਹੈ ਮਦਦ ਪਾ ਸਕਦੇ ਆ।
ਹੂੰ
ਅਤੇ ਆਹ ਹੈਗਾ ਉਹਨਾਂ ਦਾ ਅਕਾਊਂਟ ਨੰਬਰ, ਫਿਰ ਸੀ I F number ਹੈ ਨਾਲ ਜੀ, ਅਤੇ ਇਹਦੀ ਇੱਕ ਤਸਵੀਰ ਅਸੀਂ ਖਿੱਚ ਕੇ ਸਕਰੀਨ 'ਤੇ ਵੀ ਪਾ ਦਿਆਂਗੇ।
ਹੂੰ ਜੀ।
ਬਾਬਾ ਜੀ, ਆਹ ਤੁਹਾਡੀ ਫਿਰ ਕਾਪੀ ਪਈ ਹੈ ਜੀ। ਬਾਕੀ ਸੰਗਤ ਤੁਹਾਡੇ ਨਾਲ ਫੋਨ 'ਤੇ ਸੰਪਰਕ ਕਰੇਗੀ।
ਅੱਛਾ ਜੀ।
ਤੁਸੀਂ ਵੀ ਬੇਨਤੀ ਕਰ
ਅਤੇ ਸਾਡੇ ਵੱਲੋਂ ਵੀ ਬੇਨਤੀ ਹੈ ਜੀ, ਬਾਬਾ ਜੀ ਨੇ ਸਾਰੀ ਉਮਰ ਗੁਰਬਾਣੀ ਦਾ ਜਿਹੜਾ ਪ੍ਰਚਾਰ ਕੀਤਾ ਹੈ, ਬਾਬਾ ਜੀ ਨੇ ਸਾਰੀ ਉਮਰ ਲੋਕਾਂ ਨੂੰ ਵੀ ਸਿਖਾਇਆ ਹੈ ਅਤੇ ਇਹਨਾਂ ਦੀ ਮਦਦ ਕਰਨੀ ਬਣਦੀ ਆ।
ਵਿਸ਼ੇਸ਼ ਵਿਸ਼ੇਸ਼ ਗੱਲ ਇਹ ਹੈ ਜੀ ਕਿ ਵੀ ਬਾਬਾ ਜੀ ਸਾਰੀ ਜ਼ਿੰਦਗੀ ਪੂਰਨ ਗੁਰਸਿੱਖ ਰਹੇ ਨੇ, ਕਦੇ ਇਹਨਾਂ ਨੇ ਸਿੱਖੀ ਭੰਗ ਨਹੀਂ ਕੀਤੀ ਔਰ ਅੰਮ੍ਰਿਤਧਾਰੀ ਨੇ, ਬਿਲਕੁਲ ਮਰਿਆਦਾ ਅ, ਅਨੁਸਾਰ ਹੀ ਜ਼ਿੰਦਗੀ ਜਿਉਂਦੇ ਨੇ।
ਹਾਂ।
ਔਰ ਜਿੰਨੀ ਕੁ ਮਿਹਨਤ ਹੁਣ ਵੀ ਸੱਤਰ ਸਾਲ ਦੀ ਉਮਰ 'ਚ ਵੀ ਦੇਖੋ ਤੁਸੀਂ ਮ- ਮਿਹਨਤ ਕਰਦੇ ਨੇ।
ਹੂੰ ਅਤੇ ਬਾਕੀ ਉਮੀਦ ਕਰਦੇ ਹਾਂ ਸੰਗਤ ਹਾਜ਼ਰ ਹੋਏ ਵੀ ਹੋਵੇਗੀ ਅਤੇ ਸੰਗਤ ਮਦਦ ਕਰੇਗੀ ਬਾਬਾ ਜੀ ਨੇ।
ਅਤੇ
ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।